ਜੀ ਰੱਖੜੀਆਂ ਦਾ ਤਿਉਹਾਰ।
ਪਰ ਰਸ਼ ਘੱਟ ਆ।
ਐਤਕੀਂ ਇੰਨਾ ਰਸ਼ ਹੈ ਨਹੀਂਗਾ ਜਿੰਨਾ ਪਿਛਲੀ ਵਾਰ ਸੀ। ਭੈਣਾਂ ਅੱਜ ਸਾਰੀਆਂ ਬਾਹਰ ਚਲ ਗਈਆਂ ਨਾ, ਤਾਂ ਕਰਕੇ ਭਰਾ ਹੀ ਆ ਘੁੰਮਣ ਡਏ ਵੇ। ਭੈਣਾਂ ਸਾਰੀਆਂ ਕੈਨੇਡਾ ਚਲ ਗਈਆਂ ਵਾ।
ਹਾਂ।
ਇੱਥੇ ਵਿਚਾਰੇ ਭਰਾ ਹੀ ਘੁੰਮਣ ਡਏ ਹੋਏ ਆ। ਕਿਹੜਾ ਢਾਬਾ ਸੀ ਉਹ?
ਉਹ ਗਾਂਧੀ ਦਾ।
ਗਾਂਧੀ ਢਾਬਾ, ਕੈਂਟ ਦੇ ਵਿੱਚ ਮਸ਼ਹੂਰ ਗਾਂਧੀ ਢਾਬਾ, ਜੋ ਬਾਹਰ ਬਾਹਰ ਕੰਮ ਕੀਤਾ ਹੋਇਆ। ਬਾਜ਼ਾਰ 'ਚ ਇਹਨਾਂ ਨੇ ਰਸ਼ ਪਾਉਣ ਤੋਂ ਕਰਕੇ ਉੱਧਰ ਬਾਹਰ ਲਾ ਤੀਆਂ।
ਹੁਣ ਬਾਹਰ ਜਾਈਏ।
ਹੋਰ ਕੀ।
ਯਾਰ, ਉਹ ਦੁਕਾਨ ਕਿੱਥੇ ਸੀ ਬੰਦੇ ਦੀ?
ਪਰਨੇ ਪੁਰਨੇ ਲੈਣੇ, ਉਹ ਵੀ ਲੈ ਸਕਦਾ ਵਾ। ਚੁੰਨੀਆਂ ਉਹ ਵੀ ਹੈਗੀਆਂ ਵਾ। ਲਓ ਜੀ, ਦੇਖ ਲਓ, ਮਠਿਆਈ ਦੀਆਂ ਦੁਕਾਨਾਂ ਤੇ ਰੌਣਕਾਂ ਲੱਗੀਆਂ ਹੋਈਆਂ।
ਯਾਰ, ਗੱਡੀਆਂ ਇਹ ਪਤਾ ਨਹੀਂ ਕਾਹਤੋਂ ਵਾੜ ਲੈਂਦੇ ਆ ਫਿਰ। ਪਤਾ ਤਾਂ ਹੈ। 1 ਲੱਖ ਦੀ ਰੱਖੜੀ ਵਿਕੀ।
ਕੈਂਟ ਦੇ ਵਿੱਚ।
ਪੰਜਾਬ ਦੀ ਸਭ ਤੋਂ ਮਹਿੰਗੀ ਰੱਖੜੀ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਉੱਧਰ ਹੀ ਜਾ ਰਹੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ।
ਉਹ ਆ ਗਏ, ਆ ਗਏ, ਆ ਗਏ, ਇਹਨੂੰ ਆ ਗਏ।